ਸੋ ਸੰਗਤ ਜੀ, ਅੱਜ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਤੁਹਾਨੂੰ ਅੱਜ ਅਸੀਂ ਪਿੰਡ ਜਰਗ ਤੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਲੰਗਰ ਲਗਾਇਆ ਜਾਂਦਾ ਪਿੰਡ ਜਰਗ ਤੋਂ, ਅੱਜ ਆਪਾਂ ਉਹਦੀ ਤੁਹਾਨੂੰ ਇੱਕ ਛੋਟੀ ਜਿਹੀ ਝਲਕ ਆ ਜਿਹੜੀ ਉਹ ਦਿਖਾ ਰਹੇ ਹਾਂ ਜੀ। ਤੁਸੀਂ ਵੇਖ ਹੀ ਸਕਦੇ ਹੋ ਕਿ ਗੱਲ ਕਰੀਏ ਆਪਾਂ, ਜਿਹੜੇ ਸਮੂਹ ਨਗਰ ਨਿਵਾਸੀ ਨੇ ਪਿੰਡ ਜਰਗ ਤੋਂ, ਉਹ ਇਸ ਲੰਗਰਾਂ ਦੇ ਵਿੱਚ ਤੁਸੀਂ ਵੇਖ ਹੀ ਸਕਦੇ ਹੋ ਕਿ ਸੇਵਾਵਾਂ, ਆਪੋ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਨਿਭਾ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਪਿੰਡ ਜਰਗ ਦੇ ਨੌਜਵਾਨ ਇਸ ਵਿੱਚ ਸ਼ਮੂਲੀਅਤ ਉਹ ਕਰਦੇ ਨੇ। ਚਾਹੇ ਕੋਈ ਮੁਲਾਜ਼ਮ ਵਰਗ, ਨੌਕਰੀ ਪੇਸ਼ਾ ਵਾਲੇ ਨੇ, ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ ਪਿੰਡ ਜਰਗ ਦੇ ਲੰਗਰਾਂ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਲਈ। ਗੱਲ ਕਰੀਏ ਆਪਾਂ, ਤੁਸੀਂ ਵੇਖ ਹੀ ਸਕਦੇ ਹੋ ਕਿ ਪਿੰਡ 'ਚ ਨੌਜਵਾਨਾਂ ਦੇ ਵਿੱਚ ਇੱਕ ਵੱਡਾ ਜਿਹੜਾ ਉਹ ਉਤਸ਼ਾਹ ਹਰ ਸਾਲ। ਗੱਲ ਕਰੀਏ ਲੰਗਰ ਦੀ, ਲੰਗਰ ਇੱਕ ਵੱਡੇ ਪੱਧਰ ਤੇ ਜਿਹੜਾ ਉਹ ਲੰਗਰ ਆ ਪਿੰਡ ਜਰਗ ਵੱਲੋਂ ਲਗਾਇਆ ਜਾਂਦਾ। ਬੇਸ਼ੱਕ ਹੁਣ ਗੱਲ ਕਰੀਏ ਆਪਾਂ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਜਿਹੜੀਆਂ ਸੰਗਤਾਂ ਨੇ ਜਾਂ ਸੇਵਾਦਾਰ ਨੇ, ਉਹ ਇਸ ਲੰਗਰ ਦੇ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਨੇ। ਔਰ ਗੱਲ ਕਰੀਏ ਨੌਜਵਾਨਾਂ ਦੀ, ਤੁਸੀਂ ਵੇਖ ਹੀ ਸਕਦੇ ਹੋ ਕਿ ਜਰਗ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਪਿੰਡਾਂ ਦੇ ਨੌਜਵਾਨ ਨੇ ਇੱਥੇ ਆਪਣੀਆਂ ਸੇਵਾਵਾਂ ਦੇ ਰਹੇ ਨੇ, ਤੁਸੀਂ ਵੇਖ ਹੀ ਸਕਦੇ ਹੋ। ਬਾਈ ਹੋਣੀ ਲੱਗੇ ਹੋਏ ਨੇ। ਕਿਹੜਾ ਪਿੰਡ ਆ ਵੀਰੇ?
ਐਤੀਆਣਾ ਪਿੰਡ ਹੈ ਜੀ।
ਹੈਂ?
ਐਤੀਆਣਾ ਜੀ।
ਐਤੀਆਣਾ?
ਹਾਂਜੀ। ਐਤੀਆਣਾ ਜੀ, ਲੁਧਿਆਣਾ ਜ਼ਿਲ੍ਹਾ।
ਲੁਧਿਆਣਾ ਜ਼ਿਲ੍ਹਾ, ਐਤੀਆਣਾ। ਅੱਛਾ, ਫਿਰ ਤੁਸੀਂ ਜਰਗ ਦੇ ਉਰੇ ਆਪਣੇ ਸਪੈਸ਼ਲੀ ਜਰਗ ਦੇ ਲੰਗਰ ਦੇ ਵਿੱਚ ਸੇਵਾਵਾਂ ਨਿਭਾਉਣ ਲਈ ਆਉਂਦੇ ਹੋ?
ਹਾਂਜੀ, ਹਾਂਜੀ। ਪੱਕੇ ਹੀ ਆਉਂਦੇ ਆ ਜੀ, ਸਾਨੂੰ 6-7 ਸਾਲ ਹੋ ਗਏ ਜੀ।
6-7 ਸਾਲ ਹੋ ਗਏ। ਹਾਂਜੀ, ਹਾਂਜੀ। ਹੁਣ ਫਿਰ ਕਿੰਨੇ ਦਿਨ ਰਹੋਗੇ?
ਅਸੀਂ ਰਹਾਂਗੇ ਜੀ 4 ਦਿਨ।
4 ਦਿਨ? ਠੀਕ ਹੈ ਜੀ।
28 ਤਰੀਕ ਤੱਕ ਰਹਾਂਗੇ।
28 ਨੂੰ। ਠੀਕ ਹੈ ਜੀ। ਸੋ ਜਿਸ ਤਰ੍ਹਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਜਿਹੜੇ ਨੌਜਵਾਨ ਨੇ, ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਦੂਰ ਦੁਰਾਡੇ ਇਲਾਕਿਆਂ ਤੋਂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਔਰ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਨੇ ਬਰਤਨਾਂ ਦੀਆਂ ਸੇਵਾਵਾਂ ਨਿਭਾ ਰਹੇ ਨੇ।
ਹਾਂਜੀ, ਹਾਂਜੀ, ਬਹੁਤ ਹੀ ਵਧੀਆ ਸੇਵਾਦਾਰਾਂ ਵੱਲੋਂ ਆਪਣੀਆਂ ਸੇਵਾਵਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਨਿਭਾਈਆਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ। ਔਰ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਜਰਗ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੀਬੀਆਂ ਨੇ, ਉਹ ਵੀ ਇੱਥੇ ਜਿਹੜੀਆਂ ਆਪਣੀਆਂ ਸੇਵਾਵਾਂ ਨੇ, ਉਹ ਇੱਥੇ ਕਰੀਬ 3-4 ਦਿਨ ਉਹ ਇੱਥੇ ਆਪਣੀਆਂ ਸੇਵਾਵਾਂ ਦਿੰਦੀਆਂ ਨੇ। ਤੁਸੀਂ ਵੇਖ ਹੀ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ। ਸੋ ਇਸ ਵਕਤ ਸਾਡੇ ਦਰਮਿਆਨ ਹੋਰ ਵੀ ਕਈ ਜਿਹੜੇ ਸੇਵਾਦਾਰ ਨੇ ਮੌਜੂਦ ਨੇ। ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਲਕਪੁਰ ਆ ਜੀ, ਜਰਗ ਰੌਣੀ ਦੇ ਨਾਲ ਜੀ।
ਜਰਗ ਰੌਣੀ ਦੇ ਨੇੜੇ, ਹਾਂਜੀ, ਹੈਗਾ।
ਮਲਕਪੁਰ।
ਇਹ ਕਿਵੇਂ ਫਿਰ ਤੁਸੀਂ ਜਾਣੀ ਦੀ ਉਰੇ ਜਰਗ ਦੇ ਲੰਗਰ ਦੇ ਵਿੱਚ ਹੀ ਸੇਵਾ ਕਰਦੇ ਹੋ ਕਿ ਜਾਂ ਤੁਹਾਡੇ ਪਿੰਡ ਤੋਂ ਵੀ ਲੰਗਰ ਲੱਗਦਾ?
ਨਹੀਂ, ਜਰਗ ਦੇ ਵਿੱਚ ਸੇਵਾ ਕਰ ਰਹੇ ਹਾਂ ਜੀ ਅਸੀਂ, ਕਈ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਤੇ ਲੰਗਰ ਚੱਲ ਰਿਹਾ ਬਹੁਤ ਵਧੀਆ, NRI ਵੀਰਾਂ ਦਾ ਸਹਿਯੋਗ ਆ, ਨੌਜਵਾਨ ਵੀ ਬਹੁਤ ਜਿਹੜੇ ਸਹਿਯੋਗ ਦੇ ਰਹੇ ਨੇ। ਹੋਰ ਪਿੰਡ ਵੀ, ਜਰਗ ਤੋਂ ਇਲਾਵਾ ਵੀ ਬਾਹਰਲੇ ਪਿੰਡ ਵੀ, ਕਈ ਪਿੰਡਾਂ ਦੇ ਯਾਨੀ ਇਕੱਠੇ ਹੋ ਕੇ ਇੱਥੇ ਕਈ ਸਾਲਾਂ ਤੋਂ ਚਲਾ ਰਹੇ ਨੇ। 20 ਤਰੀਕ ਤੋਂ ਲੰਗਰ ਚੱਲ ਰਿਹਾ ਜੀ ਇਹ, 30 ਤਰੀਕ ਤੱਕ ਲੰਗਰ ਚੱਲਦਾ ਜੀ ਆਪਣਾ ਇਹ।
ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਜਰਗ ਲੰਗਰ ਦੇ ਵਿੱਚ ਆਇਆਂ ਨੂੰ?
ਆਪਣੇ 19 ਤਰੀਕ ਨੂੰ ਆਏ ਹੋਏ ਜੀ, ਸਾਰੀ ਸੰਗਤ 19 ਤਰੀਕ ਦੇ ਇੱਥੇ ਆਈ ਹੈ।
ਰਹਿਣਾ ਕਿੰਨੀ ਤਰੀਕ ਤੱਕ ਆ ਫਿਰ ਉਰੇ?
30 ਤਰੀਕ ਤੱਕ ਹੈ ਜੀ।
30 ਤਰੀਕ ਤੱਕ ਉਰੇ ਸੇਵਾ?
ਹਾਂਜੀ, ਉਰੇ ਸੇਵਾ ਕਰਦੇ ਜੀ।
ਅੱਛਾ, ਅੱਛਾ।
ਪਹਿਲਾਂ ਪ੍ਰਸ਼ਾਦੇ ਪਾਣੀ ਦਾ ਲੰਗਰ ਚੱਲਿਆ, ਹੁਣ ਕੱਲ੍ਹ ਤੋਂ ਟਿੱਕੀਆਂ ਦਾ ਚੱਲ ਰਿਹਾ ਜੀ।
ਅੱਛਾ।
ਹਾਂਜੀ।
ਯਾਨੀ ਵਧੀਆ ਪ੍ਰਬੰਧ ਨੇ, ਹੈਂ ਜੀ?
ਬਹੁਤ ਵਧੀਆ ਪ੍ਰਬੰਧ ਨੇ ਜੀ, ਬਹੁਤ ਵਧੀਆ, ਨੌਜਵਾਨਾਂ ਦਾ ਬਹੁਤ ਵਧੀਆ ਸਹਿਯੋਗ ਆ ਜੀ। ਤੇ NRI ਵੀਰ ਬਾਹਰ, ਉਹਨਾਂ ਦਾ ਬਹੁਤ ਵਧੀਆ ਸਹਿਯੋਗ ਆ। ਉਹਨਾਂ ਦੇ ਨਾਲ ਸਾਨੂੰ ਸੇਵਾ ਦਾ ਮੌਕਾ ਮਿਲਿਆ, ਅਸੀਂ ਸੇਵਾ ਕਰਦੇ ਹਾਂ ਜੀ ਆ ਕੇ, ਤੇ ਵਧੀਆ ਜਾਣੀ ਸਹਿਯੋਗ ਚੱਲ ਰਿਹਾ ਜੀ।
ਠੀਕ ਹੈ ਜੀ। ਸ਼ੁਕਰੀਆ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਜੀ, thank you.
ਸੋ ਹਾਂਜੀ ਸੰਗਤ ਜੀ, ਇਸ ਵਕਤ ਸਾਡੇ ਦਰਮਿਆਨ ਗੱਲ ਕਰੀਏ ਆਪਾਂ ਪਿੰਡ ਜਰਗ ਤੋਂ ਸਾਬਕਾ ਸਰਪੰਚ ਹਰਮਿੰਦਰ ਸਿੰਘ ਜੀ USA। ਗੱਲ ਕਰੀਏ ਆਪਾਂ USA ਤੋਂ ਸਪੈਸ਼ਲ ਵੀ ਇਹ ਲੰਗਰਾਂ ਦੀਆਂ ਸੇਵਾਵਾਂ ਦੇ ਲਈ ਬੜੇ ਲੰਬੇ ਸਮੇਂ ਤੋਂ ਆਉਂਦੇ ਨੇ। ਅੱਜ ਤੁਸੀਂ ਵੇਖ ਹੀ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੋਰ ਵੀ ਸੇਵਾਦਾਰ ਨੇ, ਉਹ ਵੀ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਪਿੰਡ ਜਰਗ ਲੰਗਰ ਲੱਗਦਾ? ਇਹ ਗੱਲ ਕਰੀਏ ਆਪਾਂ ਸਾਲ ਦਰ ਸਾਲ ਜਿਹੜੀ ਸੰਗਤ ਆ ਉਹ ਵੀ ਵੱਧਦੀ ਜਾਂਦੀ ਆ, ਕਿਵੇਂ ਦੇਖਦੇ ਹੋ? ਅਸੀਂ ਹੋਰ ਵੀ ਅੱਜ ਸੰਗਤ ਨੂੰ ਮਿਲੇ ਆ, ਸੇਵਾਦਾਰਾਂ ਨੂੰ ਮਿਲੇ ਆ, ਹੋਰਾਂ ਪਿੰਡਾਂ ਤੋਂ ਵੀ ਅੱਜ ਸੰਗਤ ਕਾਫੀ ਆਈ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਦੀ ਯਾਦ ਦੇ ਵਿੱਚ ਜੋ ਹਰੇਕ ਸਾਲ ਦੀ ਤਰ੍ਹਾਂ ਸਾਡੇ ਨਗਰ ਵੱਲੋਂ ਫਤਿਹਗੜ੍ਹ ਸਾਹਿਬ ਵਿਖੇ ਲੰਗਰ ਲਾਇਆ ਜਾਂਦਾ ਹੈ, ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਜਿਹੜਾ ਲੰਗਰ ਚਲਾਇਆ ਜਾਂਦਾ ਹੈ। ਇਸ ਲੰਗਰ ਦੇ ਵਿੱਚ ਸਾਡੇ ਨਾਲ ਹਰੇਕ ਸਾਲ ਪਿੰਡਾਂ ਤੋਂ ਸੰਗਤ ਜੁੜੀ ਜਾ ਰਹੀ ਆ। ਜਿਵੇਂ ਐਤਕੀ ਸਿਰਥਲੇ ਨਗਰ ਤੋਂ ਸਾਡੇ ਕੋਲ ਮੇਰਾ ਖਿਆਲ ਵੀ ਬਹੁਤ ਵੱਡੀ ਮਿਕਦਾਰ ਦੇ ਵਿੱਚ ਦੁੱਧ ਆਇਆ। ਉਹ ਹਰ ਰੋਜ਼ 7-8 ਡਰਮ ਦੁੱਧ ਦੇ ਲੈ ਕੇ ਆਉਂਦੇ ਆ। ਰੱਬੋਂ ਤੋਂ ਸੰਗਤ ਆਉਂਦੀ ਆ, ਉਹ ਕੱਲ੍ਹ ਤਕਰੀਬਨ 10-15 ਡਰਮ ਦੁੱਧ ਦੇ ਉਹ ਲੈ ਕੇ ਆਇਆ। ਰੋਸੀਆਣੇ ਤੋਂ, ਐਤੀਆਣੇ ਤੋਂ, ਬਾਕੀ ਹਰਿਆਣੇ ਚੋਂ ਵੀ ਕਾਫੀ ਪਿੰਡਾਂ ਦੇ ਜਿਹੜੀ ਸੰਗਤ ਆ, ਉਹ ਸਾਡੇ ਨਾਲ ਵੱਧ ਤੋਂ ਵੱਧ ਜੁੜਦੀ ਜਾ ਰਹੀ ਆ। ਮੇਰਾ ਖਿਆਲ ਵੀ ਸ਼ਾਇਦ ਅਸੀਂ ਐਤਕੀ ਵੀ ਦੋ ਤਿੰਨ ਜਿਹੜੇ ਪਿੰਡਾਂ ਤੋਂ ਸੰਗਤ ਆ, ਉਹ ਵੀ ਕਾਫੀ ਗਿਣਤੀ ਦੇ ਵਿੱਚ ਚੀਨੀ, ਆਟਾ, ਹੋਰ ਬਹੁਤ ਬਹੁਤ ਜਾਣੀ ਚੀਜ਼ਾਂ ਲੈ ਕੇ ਇੱਥੇ ਪਹੁੰਚਦੇ ਆ। ਇਹ ਲੰਗਰ ਮੇਰਾ ਖਿਆਲ ਵੀ ਸ਼ਾਇਦ ਸਾਡੇ ਪੰਜਾਬ ਦੇ ਵਿੱਚ ਜਰਗ ਦਾ ਜਿਹੜਾ ਲੰਗਰ ਆ, ਮਸ਼ਹੂਰ ਹੋ ਗਿਆ। ਅਸੀਂ ਇਸ ਨੂੰ ਪਿੰਡ ਦਾ ਲੰਗਰ ਨਹੀਂ ਸਮਝਦੇ, ਇਸ ਨੂੰ ਅਸੀਂ ਇਲਾਕੇ ਦਾ ਲੰਗਰ ਹੀ ਸਮਝਦੇ ਹਾਂ, ਕਿਉਂਕਿ ਇਸ ਲੰਗਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਤੋਂ ਜਿਹੜੀ ਸੰਗਤ ਆ, ਉਹ ਸੇਵਾ ਕਰਨ ਦੇ ਲਈ ਆਉਂਦੀ ਹੈ। ਅਸੀਂ ਇਸ ਸੰਗਤ ਦਾ ਵੀ ਆਪਣੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਹਰੇਕ ਸਾਲ ਦੁੱਧ ਦੀ, ਉਹ ਆਟੇ ਦੀ, ਹੋਰ ਵੀ ਸਾਡੇ ਕੋਲ ਪਰਸੋਂ ਸੰਗਤ ਆਈ ਆ, ਉਹਨਾਂ ਨੇ ਤਕਰੀਬਨ 180 ਬੋਰੀਆਂ ਉਹ ਆਲੂਆਂ ਦੀਆਂ ਦੇ ਕੇ ਗਏ ਆ, ਤੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਹਰੇਕ ਸਾਲ ਸੰਗਤ ਜਿਹੜੀ ਵੱਧ ਤੋਂ ਵੱਧ ਜੁੜ ਰਹੀ ਆ। ਇਹ ਜਿਹੜਾ ਲੰਗਰ ਆ, ਬਹੁਤ ਵੱਡੀ ਧੂਮ-ਧਾਮ ਦੇ ਨਾਲ ਚੱਲ ਰਿਹਾ। ਮੇਰਾ ਖਿਆਲ ਵੀ ਸ਼ਾਇਦ ਇਹ ਪਹਿਲਾ ਲੰਗਰ ਆ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਇੰਨੀ ਸੰਗਤ ਲੰਗਰ ਛਕਣ ਦੇ ਲਈ ਤਕਰੀਬਨ 15-20 ਮਿੰਟ, ਅੱਧੇ ਘੰਟੇ ਦੀ ਵੇਟ ਕਰਦੀ ਹੈ। ਮੈਂ ਫੇਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਬਾਕੀ ਮੈਂ ਸਾਡੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਨੰਗੇ ਸਿਰ ਫਿਰਦੇ ਆ ਇੱਥੇ, ਮੇਰੇ ਵੀਰੋ, ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਆ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆ ਜਿਹੜੇ 3-4 ਦਿਨ ਨੇ, ਆਪਣੇ ਸਿਰ ਤੇ ਪਟਕੇ ਬੰਨ੍ਹ ਕੇ ਜ਼ਰੂਰ ਰੱਖਿਆ ਕਰੋ। ਅੰਤ ਦੇ ਵਿੱਚ ਮੈਂ ਫੇਰ ਸਾਰੀਆਂ ਸੰਗਤਾਂ, ਜਿੰਨੀਆਂ ਸੰਗਤਾਂ ਸਾਡੇ ਲੰਗਰ ਦੇ ਵਿੱਚ ਸੇਵਾ ਕਰਨ ਆਉਂਦੇ ਆ, ਬਾਕੀ ਜਿੰਨੇ ਸੇਵਾਦਾਰ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਜਰਗ ਦੇ ਲੰਗਰ ਨੂੰ? ਕਿਉਂਕਿ ਜਿਸ ਤਰ੍ਹਾਂ ਤੁਸੀਂ ਮੁਲਾਜ਼ਮ ਵੀ ਹੋ, ਹੁਣ ਛੁੱਟੀਆਂ ਚੱਲਦੀਆਂ ਨੇ ਫਿਰ?
ਹਾਂਜੀ ਹਾਂਜੀ, ਮੈਂ 3-4 ਦਿਨ ਦੀ ਛੁੱਟੀ ਲੈ ਕੇ ਆਇਆ ਹੋਇਆ।
ਸਪੈਸ਼ਲ?
ਹਾਂਜੀ।
ਤੇ ਕਿਵੇਂ ਦੇਖਦੇ ਹੋ, ਅੱਜ ਅਸੀਂ ਵਿਜ਼ਿਟ ਕੀਤਾ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ, ਕਿਵੇਂ ਦੇਖਦੇ ਹੋ?
ਇਹ ਲੋਕਾਂ ਦੀ ਸ਼ਰਧਾ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਸਾਡੇ ਪਿੰਡ ਦੇ ਲੰਗਰ ਦੇ ਵਿੱਚ ਆਉਂਦੇ ਨੇ ਤੇ ਲੋਕਾਂ ਦਾ ਉਤਸ਼ਾਹ ਬਹੁਤ ਆ ਤੇ ਲੋਕ ਦੂਰੋਂ ਦੂਰੋਂ ਆ ਕੇ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਆ ਕੇ ਲੰਗਰ ਦੇ ਵਿੱਚ ਸਾਡੇ ਸੇਵਾ ਕਰਦੇ ਨੇ ਤੇ ਸਾਡੇ ਪਿੰਡ ਦੇ ਨੌਜਵਾਨ ਵੀ ਸੇਵਾ ਕਰ ਰਹੇ ਨੇ।
ਤੁਹਾਨੂੰ ਵੀ ਜਾਣੀ ਸ਼ਰਧਾ ਹੀ ਆ ਪਹਿਲਾਂ ਤੋਂ?
ਹਾਂਜੀ, ਆਲੇ ਦੁਆਲੇ ਲੋਕਾਂ ਦੀ ਵੀ ਸ਼ਰਧਾ ਪੂਰਵਕ ਮਨਾ ਰਹੇ ਨੇ ਤੇ ਆ ਰਹੇ ਨੇ ਤੇ ਸੇਵਾ ਕਰ ਰਹੇ ਨੇ।
ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ।